ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਪੰਥ ਦੇ ਮਹਾਨ ਜਰਨੈਲ, ਕੌਮੀ ਜਰਨੈਲ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਇਹਨਾਂ ਦੇ ਵੱਡੇ ਭਰਾਤਾ ਭਾਈ ਕੁਲਵੰਤ ਸਿੰਘ ਜੀ ਰਾਜੋਆਣਾ, ਜੋ ਪਿਛਲੇ ਦਿਨੀ ਉਸ ਮਾਲਕ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਏ ਸਨ, ਉਹਨਾਂ ਦੇ ਨਿਮਿਤ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਜੁੜ ਬੈਠੇ ਹਾਂ। ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲੇ, ਸਾਰੇ ਬੁਲਾਰਿਆਂ ਨੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਜੋ ਸ਼ਖਸੀਅਤ ਹੈ, ਜੋ ਉਹਨਾਂ ਦੀ ਕੁਰਬਾਨੀ ਹੈ, ਜੋ ਨਿਸ਼ਠਾ, ਜੋ ਜਜ਼ਬਾ, ਜੋ ਦ੍ਰਿੜਤਾ, ਜੋ ਸਿਮਰਨ ਹੈ, ਉਹਦਾ ਜ਼ਿਕਰ ਕੀਤਾ ਹੈ। ਜੇਕਰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਇੰਨੀ ਵੱਡੀ ਕੌਮ ਦੀ ਸੇਵਾ ਨਾ ਕਰਦੇ, ਕੁਰਬਾਨੀ ਨਾ ਕਰਦੇ, ਤੇ ਸ਼ਾਇਦ ਅੱਜ ਇਹ ਹਸਤੀਆਂ ਇਸ ਸਮਾਗਮ ਦੇ ਵਿੱਚ ਨਾ ਪਹੁੰਚਦੀਆਂ। ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਇਹਨਾਂ ਦੇ ਨਾਲ ਦਾਸ ਨੂੰ ਵੀ ਕਈ ਵਾਰ ਬੈਠਣ ਦਾ ਸਮਾਂ ਮਿਲਿਆ, ਮੁਲਾਕਾਤ ਕਰਦਿਆਂ ਜ਼ਿਕਰ ਕੀਤਾ ਹੈ ਮਜੀਠੀਆ ਸਾਹਿਬ ਨੇ, ਪ੍ਰਧਾਨ ਜੀ ਹੋਰਾਂ ਨੇ। ਵਾਕਿਆ ਗੁਰੂ ਦੀ ਇੰਨੀ ਕਿਰਪਾ ਹੈ ਕਿ ਕੋਲੇ ਬੈਠਿਆਂ ਉੱਠਣ ਦਾ ਮਨ ਨਹੀਂ ਕਰਦਾ। ਇੱਕ ਅਜੀਬ ਤਰ੍ਹਾਂ ਦੀ ਕਸ਼ਿਸ਼ ਹੈ ਉਹਨਾਂ ਦੇ ਵਿੱਚ। ਔਰ 8 ਬਾਏ 8 ਜਾਂ 10 ਬਾਏ 10 ਦੀ ਫਾਂਸੀ ਦੀ ਚੱਕੀ ਵਿੱਚ ਰਹਿਣ ਵਾਲੇ, ਫਾਂਸੀ ਦੇ ਫੰਦੇ ਦੇ ਬਿਲਕੁਲ ਨੇੜੇ ਇਹਨਾਂ ਦੀ ਚੱਕੀ ਹੈ, ਪਰ ਕੋਈ ਸ਼ਿਕਨ, ਕੋਈ ਸ਼ਿਕਵਾ, ਕੋਈ ਗਿਲਾ, ਕੋਈ ਡਰ ਉਹਨਾਂ ਦੇ ਮਨ ਦੇ ਉੱਤੇ ਬਿਲਕੁਲ ਨਹੀਂ। ਔਰ ਜਦ ਵੀ ਮਿਲਦੇ ਆ ਤਾਂ ਕਹਿੰਦੇ ਨੇ ਕਿ ਮੈਂ ਫਾਂਸੀ ਦੇ ਤਖਤੇ ਤੇ ਚੜ੍ਹਨ ਵਾਸਤੇ ਤਿਆਰ ਬਰ ਤਿਆਰ ਹਾਂ। ਗੁਰਮੁਖੋ, ਦੁੱਖ ਹੋਇਆ ਕਿ ਭਾਈ ਸਾਹਿਬ ਜੀ ਹੋਰਾਂ ਦੇ ਸਕੇ ਭਰਾ, ਵੱਡੇ ਭਰਾ ਅਕਾਲ ਚਲਾਣਾ ਕਰ ਗਏ ਤੇ ਪੈਰੋਲ ਮਿਲੀ ਕੇਵਲ 3 ਘੰਟਿਆਂ ਦੀ। ਤੇ ਦੂਜੇ ਪਾਸੇ ਜੇਕਰ ਦੇਖੀਏ ਤੇ ਝੂਠੇ ਸੌਦੇ ਵਾਲਾ ਸਾਧ, ਵਿਭਚਾਰੀ, ਬਲਾਤਕਾਰੀ, ਕਾਤਲ, ਉਹ 6 ਸਾਲਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਸ਼ਾਇਦ 21-21 ਦਿਨਾਂ ਦੇ ਪੈਰੋਲ ਤੇ 10 ਵਾਰ ਤੋਂ ਜ਼ਿਆਦਾ ਬਾਹਰ ਆ ਚੁੱਕਾ ਹੈ। ਇਹ ਬਹੁਤ ਵੱਡਾ ਇੱਕ ਅਨਿਆਂ ਸਮੁੱਚੀ ਸਿੱਖ ਕੌਮ ਦੇ ਨਾਲ ਕੀਤਾ ਜਾਂਦਾ ਹੈ। ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਇਹਨਾਂ ਨੇ ਬਹੁਤ ਵੱਡੀ ਕੌਮ ਦੀ ਸੇਵਾ ਕੀਤੀ ਹੈ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਜ਼ਿਕਰ ਹੁੰਦਾ ਹੈ ਕਿ 1984 ਵਿੱਚ ਭਾਰਤ ਦੀ ਕਾਂਗਰਸ ਹਕੂਮਤ ਨੇ ਟੈਂਕਾਂ ਤੇ ਤੋਪਾਂ ਨਾਲ ਫੌਜਾਂ ਚਾੜ੍ਹ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤੇ ਔਰ ਸਤਿਗੁਰਾਂ ਦੇ ਪੁਰਬ ਤੇ ਦਰਸ਼ਨ ਇਸ਼ਨਾਨ ਕਰਨ ਆਈਆਂ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਹੀਦ ਹੋਈਆਂ। ਔਰ ਉਸ ਤੋਂ ਬਾਅਦ ਜਿਹੜਾ ਦੌਰ ਪੰਜਾਬ ਵਿੱਚ ਚੱਲਿਆ, ਜੋ ਤਕਰੀਬਨ 1994 95 ਤੱਕ ਚੱਲਦਾ ਰਿਹਾ, ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਖੇਤ, ਪੰਜਾਬ ਦੀਆਂ ਗਲੀਆਂ, ਪੰਜਾਬ ਦੇ ਨਹਿਰਾਂ ਦੇ ਪੁਲ, ਸ਼ਾਇਦ ਕੋਈ ਵੀ ਸੜਕ, ਕੋਈ ਗਲੀ, ਕੋਈ ਖੇਤ, ਕੋਈ ਨਹਿਰ ਦਾ ਪੁਲ ਐਸਾ ਨਹੀਂ ਜਿੱਥੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਤੇ ਸਿੱਖ ਨੌਜਵਾਨਾਂ ਦਾ ਕਤਲੇਆਮ ਨਾ ਕੀਤਾ ਗਿਆ ਹੋਵੇ। ਦੁੱਖ ਇਸ ਗੱਲ ਦਾ ਹੈ ਕਿ ਇੰਨਾ ਕੁਝ ਪੰਜਾਬ ਵਿੱਚ ਵਾਪਰ ਜਾਣ ਦੇ ਬਾਅਦ ਹਜ਼ਾਰਾਂ ਪੰਜਾਬ ਦੇ ਪੁੱਤ ਕਾਂਗਰਸ ਸਰਕਾਰ ਨੇ ਸ਼ਹੀਦ ਕੀਤੇ ਤੇ ਅਸੀਂ ਫੇਰ ਵੋਟਾਂ ਪਾ ਕੇ ਕਾਂਗਰਸ ਦੀ ਸਰਕਾਰ ਕਿੰਨੀ ਵਾਰ ਪੰਜਾਬ 'ਚ ਬਣਾਈ ਹੈ। ਜਿਸ ਦੁਸ਼ਟ ਨੂੰ ਸੋਧਾ ਲਾਇਆ ਭਾਈ ਸਾਹਿਬ ਜੀ ਹੋਰਾਂ ਨੇ, ਬਿਲਕੁਲ ਨੇੜੇ ਉਹਦਾ ਨਗਰ ਹੈ ਔਰ ਉਹਦੇ ਪਰਿਵਾਰ ਦੇ ਜੀ ਅੱਜ ਐਮਐਲਏ ਵੀ ਬਣਦੇ ਨੇ ਤੇ ਐਮਪੀ ਵੀ ਬਣਦੇ ਨੇ। ਗੁਰਮੁਖੋ, ਸਾਨੂੰ ਸਮਝਣ ਦੀ ਲੋੜ ਹੈ, ਸਾਨੂੰ ਕੌਮੀ ਏਕਤਾ ਵੱਲ ਵਧਣ ਦੀ ਲੋੜ ਹੈ, ਆਪਣੇ ਦੁਸ਼ਮਣਾਂ ਨੂੰ ਪਛਾਣਨ ਦੀ ਲੋੜ ਹੈ। ਅਰਦਾਸ ਕਰਦੇ ਹਾਂ ਸਤਿਗੁਰਾਂ ਦੇ ਚਰਨਾਂ ਵਿੱਚ। ਸੰਬਤ ਸਾਹਾ ਲਿਖਿਆ ਕਿੰਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਸਤਿਗੁਰੂ ਜੀ ਵਿਛੜੀ ਹੋਈ ਆਤਮਾ ਨੂੰ ਸਦੀਵ ਆਪਣੇ ਚਰਨਾਂ 'ਚ ਥਾਂ ਦੇਣ। ਭਾਈ ਸਾਹਿਬ ਜੀ ਹੋਰਾਂ ਨੂੰ, ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਪੰਥ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ। ਔਰ ਅਰਦਾਸ ਹੈ ਗੁਰੂ ਚਰਨਾਂ ਵਿੱਚ ਕਿ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜਿਵੇਂ 30 ਸਾਲ ਤੋਂ ਬੰਦ, ਗੁਰਮੁਖ 30 ਸ਼ਬਦ ਕਹਿ ਦੇਣਾ ਬਹੁਤ ਸੌਖਾ ਹੈ, ਤੱਤੇ ਬਿਹਾਰੀ ਤੇ ਹਾਹਾ 30 ਜਾਂ ਗਿਣ ਦੇਣਾ ਕਿ 30 ਆ ਤੇ 0 30, ਪਰ ਗੁਰਮੁਖ 3 ਦਿਨ ਵੀ ਫਾਂਸੀ ਦੀ ਚੱਕੀ 8x8 ਤੋਂ 10x10 ਦੀ ਚੱਕੀ ਵਿੱਚ ਕੋਈ ਰਹਿ ਕੇ ਕੱਟ ਨਹੀਂ ਸਕਦਾ। ਔਰ ਇੰਨੀ ਚੜ੍ਹਦੀ ਕਲਾ ਦੇ ਵਿੱਚ ਨੇ ਕਿ 30 ਸਾਲ ਦਾ ਅਰਸਾ ਗੁਜ਼ਰ ਚੁੱਕਾ ਹੈ, ਭਾਈ ਸਾਹਿਬ ਦੀ ਜੇਲ੍ਹ ਵਿੱਚ ਨੇ, 12 ਸਾਲ ਤੋਂ ਉਹਨਾਂ ਦੀ ਅਪੀਲ ਜਿਹੜੀ ਹੈ ਪੈਂਡਿੰਗ ਪਈ ਹੋਈ ਹੈ। ਮੈਂ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਬੋਲਿਆ ਸੀ ਕਿ ਜਵਾਬ ਦੇਵੇ ਭਾਰਤ ਦਾ ਗ੍ਰਹਿ ਮੰਤਰੀ ਕਿ ਕਿਹੜੇ ਕਾਨੂੰਨ ਤਹਿਤ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੂੰ ਇੰਨੇ ਸਾਲਾਂ ਤੋਂ ਫਾਂਸੀ ਦੀ ਚੱਕੀ ਵਿੱਚ ਰੱਖਿਆ। ਇਸ ਕਾਰਨ ਕਰਕੇ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ, ਉਹਨਾਂ ਤੇ ਫੈਸਲਾ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ।
ਗੁਰਮੁਖੋ, ਇਹ ਸਿੱਧਾ ਸਿੱਧਾ ਸਿੱਖਾਂ ਦੇ ਨਾਲ ਭਾਰਤ ਸਰਕਾਰ ਵੱਲੋਂ ਬਹੁਤ ਵੱਡੀ ਨਾਇਨਸਾਫੀ ਕੀਤੀ ਜਾ ਰਹੀ ਹੈ। ਸਤਿਗੁਰੂ ਮਿਹਰ ਕਰਨ, ਭਾਈ ਸਾਹਿਬ ਜੀ ਹੋਰਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹ ਪੰਥ ਦਾ ਪਰਿਵਾਰ ਹੈ, ਕੌਮੀ ਜਰਨੈਲ ਨੇ ਔਰ ਜਿੰਦਾ ਸ਼ਹੀਦ ਦਾ ਖਿਤਾਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਭਾਈ ਸਾਹਿਬ ਜੀ ਹੋਰਾਂ ਨੂੰ ਦਿੱਤਾ ਗਿਆ ਹੈ। ਮੈਂ ਸਮੁੱਚੇ ਪਰਿਵਾਰ ਨਾਲ, ਸਕੇ ਸੰਬੰਧੀਆਂ, ਰਿਸ਼ਤੇਦਾਰਾਂ ਦੇ ਨਾਲ ਇਸ ਸਮੇਂ ਤੇ ਹਮਦਰਦੀ ਦਾ ਇਜ਼ਹਾਰ ਕਰਦਾ ਹੋਇਆ ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਔਰ ਭਾਈ ਸਾਹਿਬ ਜੀ ਹੋਰਾਂ ਨੂੰ, ਸਮੁੱਚੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।